ਬਾਈ ਅਪ੍ਰੈਲ ਨੂੰ ਜੋ ਪਾਕਿਸਤਾਨ ਦੇ I S agency ਦੇ ਨਾਲ ਚੱਲ ਰਹੇ ਨੇ ਕਿ ਵੀ ਅੱਤਵਾਦੀਆਂ ਵੱਲੋਂ ਹਿੰਦੁਸਤਾਨ ਦੇ ਬੇ- ਨਿਹੱਥੇ ਨਾਗਰਿਕਾਂ ਦੇ ਉੱਤੇ ਯਾਨੀ ਕਿ ਵੀ ਜੋ ਉੱਥੇ ਛੱਬੀ ਜਣਿਆਂ ਨੂੰ ਬੇਰਹਿਮੀ ਨਾਲ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ। ਅੱਜ ਉਹਦੇ ਸੰਬੰਧ ਵਿੱਚ ਅਸੀਂ ਮਾਨਸਾ ਜ਼ਿਲ੍ਹੇ ਦੇ ਸਾਰੇ ਯਾਨੀ ਕਿ ਜਿਹੜੇ ਹੈਗੀ ਹੈ ਟੀਮ ਇਕੱਠੀ ਹੋ ਕੇ ਮਾਨਯੋਗ ਡੀ ਸਾਹਿਬ ਨੂੰ ਅਸੀਂ ਇੱਕ ਮੈਮੋਰੰਡਮ ਦਿੱਤਾ ਹੈ। ਉਹਦੇ ਵਿੱਚ ਅਸੀਂ ਡੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਜੋ ਪਾਕ ਮਾਨਸਾ ਜ਼ਿਲ੍ਹੇ ਦੇ ਵਿੱਚ ਪਾਕਿਸਤਾਨ ਦੇ ਨਾਲ ਸੰਬੰਧਿਤ ਕੋਈ ਵੀ ਅਨਲੀਗਲ ਤੌਰ ਤੇ ਯਾਨੀ ਕਿ ਵੀ ਇੱਥੇ ਰਹਿ ਰਹੇ ਨੇ ਨਾਗਰਿਕ, ਉਹਨਾਂ ਦੀ ਪਛਾਣ ਕਰੋ ਔਰ ਉਹਨਾਂ ਨਾਲ ਯਾਨੀ ਕਿ ਵੀ ਇੱਥੋਂ ਜਿਹੜਾ ਹੈਗਾ ਅ, ਇਸ ਮਾਨਸਾ ਜ਼ਿਲ੍ਹੇ 'ਚ ਉਹਨਾਂ ਨੂੰ ਅ, ਬੇਦਖਲ ਕਰਕੇ ਅ, ਪਾਕਿਸਤਾਨ ਵਾਲੇ ਪਾਸੇ ਯਾਨੀ ਕਿ ਭੇਜਣ ਨੂੰ। ਇਸ ਵਾਸਤੇ ਅੱਜ ਅਸੀਂ ਜਿਹੜਾ ਹੈਗਾ ਇੱਕ ਮੈਮੋਰੰਡਮ ਦਿੱਤਾ ਹੈ ਔਰ ਸਾਰੇ ਜੋ ਛੱਬੀ ਸ਼ਹੀਦ ਹੋਏ ਨੇ ਉਹਨਾਂ ਦੀ ਅ, ਵੀ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਇੱਥੇ ਅਸੀਂ ਅਸੀਂ ਆਪਣਾ ਮੌਨ ਦਾ ਵੀ ਇੱਕ ਯਾਨੀ ਕਿ ਜਿਹੜਾ ਹੈਗਾ ਰੱਖਿਆ ਗਿਆ। ਔਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਜਿਹੜੇ ਛੱਬੀ ਸਾਡੇ ਨਿਹੱਥੇ ਨਾਗਰਿਕ ਯਾਨੀ ਕਿ ਉਸ ਸਾਡੇ 'ਚ ਅਲਵਿਦਾ ਹੋ ਗਏ ਨੇ, ਉਹਨਾਂ ਨੂੰ ਪਰਮਾਤਮਾ ਉਹਨਾਂ ਦੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਅਸੀਂ ਡੀ ਸਾਹਿਬ ਨੂੰ ਪੁਰਜ਼ੋਰ ਬੇਨਤੀ ਕੀਤੀ ਹੈ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਿਹੜਾ ਹੈਗਾ ਵੀ ਇੱਥੋਂ ਮਾਨਸਾ ਜ਼ਿਲ੍ਹੇ 'ਚ ਜਿੰਨੇ ਵੀ ਪਾਕਿਸਤਾਨ ਦੇ ਕੋਈ ਨਾਲ ਸੰਬੰਧਿਤ ਕੋਈ ਵੀ ਹੈਗਾ ਤਾਂ ਉਸ ਨੂੰ ਆਇਡੈਂਟੀਫਾਈ ਕਰਕੇ ਉਹਨੂੰ ਉਸਦਾ ਯਾਨੀ ਕਿ ਜਿਹੜਾ ਹੈਗਾ ਬਣਦੀ ਅ, ਜੋ ਵੀ ਕਾਰਵਾਈ ਹੈ ਉਹ ਕਰਨਗੇ।
ਨੂੰ ਪਹਿਲਗਾਮ ਦੇ ਵਿੱਚ ਕਸ਼ਮੀਰ ਆਪਣੇ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਧਰਮ ਦੇ ਨਾਂ ਤੇ ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰ ਕੇ ਸਾਡੇ ਹਿੰਦੁਸਤਾਨ ਦੇ ਜਿਹੜੇ ਸੱਬੀ ਬੰਦੇ ਸੀਗੇ ਉਹਨਾਂ ਨੂੰ ਸ਼ਹੀਦੀ, ਅਸੀਂ ਸ਼ਹੀਦੀ ਕਹਾਂਗੇ, ਸ਼ਹੀਦ ਕੀਤਾ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸੀ, ਔਰਤਾਂ ਵੀ ਸੀ ਤੇ ਜੈਂਟਸ ਵੀ ਸੀ। ਬਹੁਤ ਹੀ ਮੰਦਭਾਗੀ ਘਟਨਾ ਹੈ। ਇੱਕ ਜਿਹੜਾ ਅੱਤਵਾਦ, ਅੱਤਵਾਦ ਦੀ ਕੋਈ ਜਾਤ ਜਾਂ ਕੋਈ ਧਰਮ ਨਹੀਂ ਹੁੰਦਾ। ਅਸੀਂ ਅੱਜ ਡੀ ਸਾਹਿਬ ਨੂੰ ਮਿਲੇ ਹਾਂ, ਸਾਡੇ ਜ਼ਿਲ੍ਹਾ ਪ੍ਰਧਾਨ ਸ੍ਰੀ ਰਕੇਸ਼ ਜੈਨ ਜੀ, ਉਹਨਾਂ ਦੀ ਸਾਰੀ ਜਿੰਨੀ ਵੀ ਜ਼ਿਲ੍ਹੇ ਦੀ ਸਾਡੀ ਟੀਮ ਹੈ, ਅਸੀਂ ਇਕੱਠੇ ਹੋ ਕੇ ਇਹ ਮੈਮੋਰੰਡਮ ਦਿੱਤਾ ਆਪਣੇ ਡੀ ਸਾਹਿਬ ਨੂੰ। ਉਹਦੇ ਵਿੱਚ ਵੀ ਅਸੀਂ ਇਹੀ ਕਿਹਾ ਵੀ ਜਿਹੜੇ ਮਾਨਸਾ ਜ਼ਿਲ੍ਹੇ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਪਾਕਿਸਤਾਨ ਨਾਲ ਸੰਬੰਧਿਤ ਲੋਕ ਇੱਥੇ ਰਹਿ ਰਹੇ ਨੇ, ਉਹਨਾਂ ਦੀ ਛਾਣਬੀਨ ਕਰਕੇ ਉਹਨਾਂ ਨੂੰ ਤੁਰੰਤ ਉਹਨਾਂ ਦੇ ਦੇਸ਼ ਪਾਕਿਸਤਾਨ ਭੇਜਿਆ ਜਾਵੇ। ਅਸੀਂ ਇਹੀ ਅੱਜ ਜਿਹੜਾ ਡੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇ ਕੇ ਗਏ ਹਾਂ। ਤੇ ਦੂਸਰਾ ਅਸੀਂ ਫਿਰ ਇਹੀ ਕਹਾਂਗੇ ਕਿ ਬਹੁਤ ਮੰਦਭਾਗੀ ਘਟਨਾ ਜਿਹੜਾ ਕਿ ਇੱਕ ਧਰਮ ਪੁੱਛ ਪੁੱਛ ਕੇ ਲੋਕਾਂ।
ਬਹੁਤ ਹੀ ਘਟੀਆ ਸੋਚ ਦਾ ਜਿਹੜਾ ਸਾਡੇ ਨੇੜੇ ਲੱਗਦਾ ਦੇਸ਼ ਪਾਕਿਸਤਾਨ, ਉਹਨੇ ਪਹਿਲਗਾਮ ਦੇ ਵਿੱਚ ਸਾਡੇ ਨਿਹੱਥੇ ਅਤੇ ਘੁੰਮਣ ਗਏ ਜੋ ਲੋਕ ਸੀ, ਉਹਨਾਂ ਤੇ ਅਟੈਕ ਕਰਕੇ ਅੱਤਵਾਦੀਆਂ ਵੱਲੋਂ ਕਤਲ ਕੀਤੇ ਗਏ ਨੇ। ਉਹ ਬਹੁਤ ਹੀ ਮੰਦਭਾਗੀ ਘਟਨਾ ਸੀ। ਅਸੀਂ ਬੀਜੇਪੀ ਪਾਰਟੀ ਵੱਲੋਂ ਮਾਨਸਾ ਜ਼ਿਲ੍ਹੇ ਦਾ ਜੋ ਅੱਜ ਇਕੱਠ ਹੋਇਆ ਸੀ, ਇਹਦੇ 'ਚ ਵਿਰੋਧ ਕਰਦੇ ਹਾਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਜੋ ਫੈਸਲੇ ਲਏ ਹੈ ਤੁਸੀਂ ਪਾਕਿਸਤਾਨ ਦੇ, ਜੋ ਪਾਣੀ ਬੰਦ ਕੀਤਾ, ਉਹ ਬਹੁਤ ਹੀ ਸਰਾਹਨਾਯੋਗ ਹੈ। ਇਸੇ ਤਰ੍ਹਾਂ ਦੇ ਇਹੋ ਜਿਹੇ ਕਈ ਕਦਮ ਚੱਕ ਕੇ ਤੇ ਪਾਕਿਸਤਾਨ ਨੂੰ ਬਹੁਤ ਗਹਿਰੀ ਸੱਟ ਦਿੱਤੀ ਜਾਵੇ, ਤਾਂ ਕਿ ਉਹਨੂੰ ਵੀ ਅਕਲ ਆਵੇ ਕਿ ਚੰਗੇ ਦੇਸ਼ ਨਾਲ ਜੇ ਅਸੀਂ ਕੋਈ ਪੰਗੇ ਲਵਾਂਗੇ ਤਾਂ ਸਾਨੂੰ ਨੁਕਸਾਨ ਹੋਊਗਾ।